Welcome to my blog. Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰੇ ਭੈਣ ਭਰਾ ਤੰਦਰੁਸਤ ਰਹੋ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਬਖਸ਼ੇ। ਇੱਧਰ ਲਿੱਸੇ ਹੋਣ ਦੀ ਕਰ ਰਹੇ ਹਾਂ, ਲਿੱਸਾ ਹੋਣਾ ਮੈਂ। ਇੱਥੇ ਤੱਕ। ਵਾਹਿਗੁਰੂ ਸਰੀਰ ਘਟਾ ਦੇਵੇ, ਸਰੀਰ ਘਟਾ ਦੇਵੇ, ਸਰੀਰ ਘਟਾ ਦੇਵੇ ਮਾਲਕ। ਵਾਹਿਗੁਰੂ, ਵਾਹਿਗੁਰੂ। ਘਟੂਗਾ ਹੀ, ਕਰੂ ਰੱਬ ਕਿਰਪਾ, ਹਨਾ?
ਫਰਕ ਪੈ ਜਾਣਾ।
ਨਹੀਂ, ਫਰਕ ਪੈ ਗਿਆ। ਮੈਨੂੰ ਕਹਿਣ ਲੱਗ ਗਏ ਬੰਦੇ ਵਿੱਚ, ਬਹੁਤ ਬੰਦੇ ਕਹਿਣ ਲੱਗ ਗਏ ਮੈਨੂੰ ਵੀ ਫਰਕ ਪੈ ਗਿਆ ਤੇਰਾ, ਬਹੁਤ ਫਰਕ ਅੱਗੇ ਨਾਲੋਂ ਘਟਿਆ। ਵਿੱਚ ਵੀ ਲਾਈਵ ਦੇ ਕਹਿੰਦੇ ਆ ਬੰਦੇ ਵੀ ਘਟ ਗਿਆ ਅੱਗੇ ਨਾਲੋਂ।
ਐ ਨਾ ਰੋਜ਼ ਰੋਜ਼ ਕਰਨ ਨਾਲ ਫਰਕ ਪੈਂਦਾ ਵਾ।
ਘਟ ਗਿਆ। ਐਕਸਰਸਾਈਜ਼ ਕਰਦੇ ਆ ਰੋਜ਼ ਤਾਂ। ਇਹਦਾ ਗੇੜਾ ਗੂੜਾ ਦੇ ਕੇ ਆਲੇ ਦੁਆਲੇ ਦਿਖਾਏ ਮੋਸਰ, ਤਾਂ ਹੀ ਤੁਹਾਨੂੰ ਕਿਹਾ ਸੀ। You right. ਰਾਏ ਵੀ ਬੰਦਾ ਵਿਚਾਰਾ ਠੀਕ ਹੋ ਜਾਵੇ, ਹਨਾ? ਅੱਗੇ ਨਾਲੋਂ ਫਰਕ ਪੈ ਗਿਆ ਉਹਦਾ, ਅੱਗੇ ਨਾਲੋਂ ਜਾਣੀ ਦੀ ਫਰਕ ਪਿਆ ਵਾ ਕਹਿੰਦੇ ਆ। ਰੱਬ ਕਰੂਗਾ ਲੋਟ।
ਕੋਈ ਕਹਿੰਦੇ ਪਿਆ ਨਹੀਂ ਹੈਗਾ, ਕੋਈ ਕਹਿੰਦੇ ਪੈ ਗਿਆ।
ਨਹੀਂ, ਰੀੜ੍ਹ ਦੀ ਹੱਡੀ ਕਹਿੰਦੇ ਠੀਕ ਹੋ ਗਈ, ਰੀੜ੍ਹ ਦੀ ਹੱਡੀ ਠੀਕ ਹੋ ਗਈ।
ਉਹਦੇ
ਜੁੜੇ ਰਹੋ ਮਿੱਤਰੋ, ਜੁੜੇ ਰਹੋ ਦੋਸਤੋ। ਅੱਜ ਤੁਹਾਨੂੰ ਐਕਟੀਵਿਟੀ ਦਿਖਾਉਣੀ ਹੈ ਇੱਕ ਨਵੀਂ। ਅੱਜ ਮੇਰੇ ਕੋਲੇ ਜਮੂਰੇ ਆਏ ਨਹੀਂਗੇ, ਉਹ ਜਮੂਰਿਆਂ ਨੂੰ ਮੈਂ ਅੱਜ ਕਰਨਾ ਵਾ। ਅੱਜ ਉਹਨਾਂ ਦੀ ਕਲਾਸ ਲੱਗਣੀ ਆ। ਅੱਜ ਬਹੁਤ ਕੁਛ ਹੋਣਾ, ਜੁੜੇ ਰਹੋ, ਜੁੜੇ ਰਹੋ। ਬਸ ਆਪਾਂ ਤਾਂ ਅਰਦਾਸਾਂ ਕਰੋ ਭਾਈ, ਰਾਜਵੀਰ ਜਵੰਦਾ ਵਿਚਾਰਾ ਛੇਤੀ ਤੋਂ ਛੇਤੀ ਠੀਕ ਹੋਵੇ।
ਉਹਦੇ ਜਵਾਕਾਂ
ਮੈਂ ਕਿੱਥੇ, ਮੈਂ ਆਪ ਵੀ ਨਹੀਂ ਉੱਠ ਸਕਦਾ ਸੀ, ਹੁਣ ਚੱਲ ਡੰਬਲ ਲਾਉਣ ਜੋਗਾ ਹੋ ਗਿਆ, ਐਕਸਰਸਾਈਜ਼ ਕਰਨ ਜੋਗਾ ਹੋ ਗਿਆ। ਕਿੱਥੇ ਮੈਂ ਪਿਆ ਰਹਿੰਦਾ ਸੀ, ਜਮਾਂ ਹੀ ਪਿਆ ਰਹਿੰਦਾ ਸੀਗਾ ਕਿੱਥੇ ਮੈਂ, ਹੁਣ ਮੈਂ ਉਹ ਹੋ ਗਿਆ ਤਾਂ ਆਪਦੇ ਜਾਣੀ ਆਪਦੇ ਆਪ ਦਾ ਹੋ ਗਿਆ, ਆਪਦਾ ਸਰੀਰ ਉੱਠ ਖੜਦਾ ਵਾਂ, ਬਹਿ ਜਾਂਦਾ, ਵੀਲ ਚੇਅਰ 'ਤੇ ਬਹਿ ਜਾਂਦਾ, ਬਾਹਰ ਚਲਿਆ ਜਾਂਦਾ। ਉਹਨਾਂ ਰੱਬ ਆਪਾਂ ਕਹਿੰਦਾ ਰੱਬ ਭਾਈ ਕਿਸੇ ਨੂੰ ਤਾਂ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਜਮੂਰੇ ਨਹੀਂ ਆਏ, ਇੱਕ ਗੱਲ ਰਹਿ ਗਈ ਹੁਣ। ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਆ। ਦਮ ਚੜ੍ਹ ਗਿਆ।
ਤੂੰ ਹੌਲਾ ਥੋੜਾ ਥੋੜਾ ਟਾਈਮ ਕਰਿਆ ਕਰ।
ਹਾਂ, ਥੋੜਾ ਥੋੜਾ ਟਾਈਮ, ਦੋਨੇ ਦੋਨੇ ਜ਼ਿਆਦਾ ਐ ਚੱਕਦੇ ਨਾ, ਐ ਵਾਲਾ ਜ਼ੋਰ ਲੱਗਦਾ।
ਘੰਟੇ ਤੋਂ ਵੱਧ ਨਾ ਲਾਇਆ ਕਰ, ਫਿਰ ਸਰੀਰ ਬਾਹਲਾ ਥੱਕ ਜਾਂਦਾ।
ਹਾਂ, ਘੰਟਾ ਤਾਂ ਲਾਉਣਾ ਹੀ ਪੈਂਦਾ ਭਾਈ, ਘੰਟੇ ਵਾਲੀ ਗੱਲ ਬਣਦੀ ਹੈ ਹਰੀ ਅਸਲੀ ਦਾ। ਇਹ ਬੇਬੀ।
ਅੱਜ ਆਏ ਨੀ ਗੇ ਜਮੂਰੇ ਜੋਤੇ, ਸਕੂਲੋਂ ਆ ਕੇ ਮੇਰੇ ਕੋਲੇ ਆਏ ਨੀ ਗੇ, ਕਿੱਥੇ ਨੇ? ਆ ਜਾਓ, ਉਰੇ ਆਓ, ਮਿਲੋ ਮੈਨੂੰ। ਆਜੋ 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 ਆਜੋ। ਮਾੜਾ ਉਹ ਕਰੋ ਕਰੋ, ਰੋਕੋ ਮਾੜਾ ਇੱਕ ਵਾਰੀ। ਰੋਕ ਕੇ ਕੀ ਕਰੇ? ਰੋਕ ਕੇ ਤੂੰ ਅੱਜ ਹੋਇਆ ਕੀ ਆ? ਤੁਸੀਂ ਸਕੂਲ ਗਏ ਹੋ, ਆ ਕੇ ਮੈਨੂੰ ਮਿਲੇ ਮੁਲੇ ਨਹੀਂ, ਮੈਨੂੰ ਦੱਸਿਆ ਹੀ ਨਹੀਂ ਹੈਗਾ ਵੀ ਕਿੰਨੇ ਨੰਬਰ ਆਇਆ, ਕੀ ਹੋਇਆ। ਮਾੜਾ ਮੋਟਾ ਯਾਰ ਮਾਇਨਾ ਤਾਂ ਤੁਸੀਂ ਉਹ ਕਰੋ। ਹੈਂ ਹੂੰ ਜੀ, ਘੱਟ ਆਏ ਨੇ ਹੁਣ ਨਾ, ਘੱਟ ਆਏ ਹੋਣਗੇ ਭਾਬੀ ਹਨਾ?
ਨਹੀਂ ਨਹੀਂ, 100-100 ਪਰਸੈਂਟ ਆ।
ਹੈ 100%? ਯੇ, ਸੱਚ ਸੱਚ ਦੱਸ ਦੋ,
70।
ਉੱਚੀ ਬੋਲੋ।
70 ਆਏ ਆ।
70?
70%।
70%। 70% ਨੂੰ ਕਿੰਨਾ ਮੰਨਿਆ ਜਾਂਦਾ? ਵਧੀਆ ਮੰਨਿਆ ਜਾਂਦਾ।
ਨਹੀਂ, ਠੀਕ ਹੀ ਆ।
ਇੱਧਰ ਬੱਚਾ।
80।
80, ਵਾਓ, 80, 70, 70, 80। ਫਿਰ ਹੁਣ ਇਹਦਾ ਕੀ ਬਣੂ ਹਿਸਾਬ ਕਿਤਾਬ? 70, 80 ਦਾ ਹੁਣ ਜਿਹੜੇ ਮਗਰ 20 ਰਹਿ ਗਏ, 20, ਉਹ ਕੌਣ ਪੂਰੇ ਕਰੂ? ਤੇਰੇ 30 ਰਹਿ ਗਏ, ਉਹ ਕਦੋਂ ਪੂਰੇ ਹੋਣਗੇ? ਹੈਂ?
ਰਾਜਵੀਰ ਤਾਂ ਬੋਲਦਾ ਨਹੀਂ ਨਾ।
ਪਤਾ ਨਹੀਂ, ਗਾਹਾਂ ਵਾਲੀ ਗੇਰੀ ਪੂਰੇ ਹੋਣਗੇ ਤੁਕੇ। ਇਹ ਪੱਕੇ ਪੇਪਰ ਸੀ?
ਨਹੀਂ ਨਹੀਂ।
ਨਹੀਂ, ਫਾਈਨਲ ਤਾਂ ਹੋਣੇ ਆ।
ਫਾਈਨਲ, ਫਿਰ ਫਾਈਨਲ ਪੂਰੇ 30 30 ਤੇਰੇ ਪੂਰੇ ਹੋਣੇ ਚਾਹੀਦੇ ਆ। 80 ਦੇ ਜਿਹੜੇ 20 ਮਗਰ ਤੇਰੇ ਰਹਿ ਗਏ, ਪੂਰੇ 100 100 ਹੋਣੇ ਚਾਹੀਦੇ ਆ। 101, you right?
ਇਹ ਕਹਿੰਦਾ ਅੱਜ ਤੋਂ ਪੜ੍ਹਾਈ ਕਰਤੀ ਕਹਿੰਦਾ ਸ਼ੁਰੂ।
101 ਹੁੰਦੇ। 100 ਹੀ ਹੁੰਦੇ ਆ।
ਉਹ 100 ਹੀ ਹੁੰਦੇ ਆ, ਆਪਾਂ 101 ਕਰਨੇ ਆ। ਮਾਸਟਰ ਆਪਦਾ ਸਰ ਤੁਹਾਡੇ ਮੈਮ ਆ ਪੂਰੀਆਂ ਮਜਬੂਰ ਹੋ ਜਾਣ ਵੀ ਇਹਨਾਂ ਨੂੰ 180 ਦੇਣੇ ਆ ਪੂਰੇ, 101 ਕਰਨੇ ਆ। ਹਾਂ ਤਾਂ ਗੱਲ ਮੈਂ ਵੀ ਕਹੀ ਹੈ ਨਾ, ਮੈਂ ਬੰਦੇ ਯਾਰ ਅੱਜ ਟੀਵੀਟੀ ਕੀ ਕਹਿੰਦਾ, ਟੀਵੀਐਸ ਪੀਟੀਐਸ ਸੀਗਾ,
ਪੀਟੀਐਸ।
ਪੀਟੀਐਮ।
ਪੀਟੀਐਮ।
ਪੀਟੀਐਮ ਵੀ ਦੱਸਿਆ ਹੀ ਨਹੀਂ ਆ ਕੇ ਕੁਛ ਪੀਟੀਐਮ ਦਾ ਵੀ ਕੀ ਬਣਿਆ ਕੀ ਨਹੀਂ। ਵੀ ਯਾਰ ਮਾੜਾ ਮੋਟਾ ਬੰਦੇ ਨੂੰ ਯਾਰ ਮੈਂ ਅਕਸਰ ਨੂੰ ਮੈਂਬਰ ਆ ਘਰ ਦਾ ਯਾਰ ਤੁਹਾਡਾ, ਮੈਂ ਚਾਚਾ ਆ ਜੀ ਆ। ਹੈਂ,
ਰਾਜਵੀਰ ਤਾਂ ਬੁਲਾਉਂਦਾ ਨਹੀਂ ਇਹਨਾਂ ਨੂੰ।
ਐ ਥੋੜੀ ਹੁੰਦਾ ਯਾਰ, ਬੁਲਾਉਂਦੇ ਹੋ ਤਾਂ ਬੁਲਾਉਣਾ ਨਹੀਂ।
ਨੰਬਰ ਘੱਟ ਆ, ਇੰਨੀ ਫੀਸ ਜਿੰਨੀ ਇਹਨਾਂ ਦੀ ਸਾਲ ਦੀ ਫੀਸ ਆ ਨਾ।
ਹਾਂ, ਇੰਨਾ ਪੈਸਾ ਭਰਦੇ ਆ ਪੁੱਤ, ਆਪਣਾ ਤਾਂ ਪਹਿਲਾਂ ਹੀ ਪੈਸਾ ਬਾਹਲਾ ਲੱਗਿਆ ਪਿਆ, ਮੇਰੇ ਤੇ ਇੰਨਾ ਪੈਸਾ ਲੱਗ ਗਿਆ। ਪੈਸਾ ਕਿਵੇਂ ਭਰਦੇ ਆ ਉਹ ਸੋਚੋ ਹੁਣ ਤੁਸੀਂ। ਤੂੰ ਜੋਤੇ ਹੁਣ ਨਿਆਣਾ ਨਹੀਂ ਹੈਗਾ ਪੁੱਤ, ਤੂੰ ਸਿਆਣਾ ਇਨਸਾਨ ਹੋਣ ਲੱਗ ਗਿਆ।
ਜਿੰਨੀ
ਨੂਰਾ ਚੱਲ ਨੂਰਾ ਵੀ, ਨੂਰਾ ਜੇ ਵੀ ਸਮਝਦਾ।
ਜਿੰਨੀ ਇਹਨਾਂ ਦੀ ਮਹੀਨੇ ਦੀ ਫੀਸ ਆ, ਆਪਣੀ ਸਾਲ ਦੀ ਵੀ ਨਹੀਂ ਸੀਗੀ।
ਉਹੀ ਗੱਲ ਆ, ਅਸੀਂ ਤਾਂ ਚੱਲ 5 ਰੁਪਏ ਨਾਲ ਵੀ ਸਾਡੀ ਤਾਂ ਫੀਸ ਲੰਘ ਜਾਂਦਾ ਸੀ। 5 ਰੁਪਏ ਹੁੰਦੇ ਸੀ ਤਾਂ ਵੀ ਸਾਡੀ ਫੀਸ ਹੋ ਜਾਂਦੀ ਸੀ ਮਹੀਨੇ ਦੀ 5 ਰੁਪਏ। ਪਹਿਲੀ ਕਲਾਸ 'ਚ 1 ਰੁਪਈਆ ਹੁੰਦਾ ਸੀਗਾ, ਫਿਰ ਪੰਜਵੀਂ 'ਚ 5 ਰੁਪਏ, ਹਾਂ, ਅੱਠਵੀਂ 'ਚ 8 ਰੁਪਏ, ਐਂ ਭਰਦੇ ਰਹੇ ਹਾਂ ਅਸੀਂ ਤਾਂ। ਤੇ ਛੋਟੀ ਹੁਣ ਭਾਈ 10-10 ਹਜ਼ਾਰ ਕੰਮ ਵੱਡੇ ਨੇ ਕਾਰਾਂ ਦੇ, ਬੱਸਾਂ ਦੇ, ਉਹਨਾਂ ਦਾ ਮੁੱਲ ਪਾਓ ਪੁੱਤ। ਪੈਸਿਆਂ ਦਾ ਕੋਈ ਗੱਲ ਨਹੀਂ, ਪੈਸੇ ਲੱਗ ਜਾਣਗੇ, ਪੈਸਿਆਂ ਦਾ ਮੁੱਲ ਤਾਂ ਪਵੇ। ਹੁਣ ਮੇਰੇ ਦੇ ਪੈਸੇ ਲੱਗੇ ਨੇ, ਚੱਲ ਮੈਂ ਬੋਲਣ ਜੋਗਾ ਹੋ ਗਿਆ, ਕੰਮ ਰੱਬ ਨੇ ਤੁਹਾਡੇ ਤੇ ਬੈਠਣ ਜੋਗਾ ਤਾਂ ਕਰਤਾ। ਜੇ ਮੈਂ ਗੁੰਮ ਹੀ ਹੋ ਜਾਂਦਾ, ਕੋਮਾ ਕਾਮਾ ਚਲਾ ਜਾਂਦਾ, ਫੇਰ ਕੰਮ ਗਲਤ ਸੀ। ਪੈਸਿਆਂ ਲੱਗਿਆ ਦਾ ਮੁੱਲ ਤਾਂ ਪਵੇ। ਹਾਂ ਪੁੱਤ, ਪੜ੍ਹਨਾ ਗਾਹਾਂ ਵਾਲੀ ਵਾਰੀ। ਹੁਣ ਜੇ ਅਸੀਂ ਤੁਹਾਨੂੰ ਇਹ ਵੀ ਗੱਲ ਆਪਾਂ ਕਹਿੰਦੇ ਆ ਜਵਾਕਾਂ ਨੂੰ, ਚਲੋ ਨੰਬਰ ਆਇਆ 70 ਆ ਗਏ, 80 ਆ ਗਏ, ਠੀਕ ਆ ਹਨਾ। ਆਪਾਂ ਇਹਨਾਂ ਨੂੰ ਐਵੇਂ ਨਹੀਂ ਕਹਿਣਾ ਵੀ ਤੁਹਾਡੇ ਬਹੁਤ ਵਧੀਆ ਆ ਗਏ, ਐ ਵੀ ਨਹੀਂ ਚੱਕ ਕੇ ਡਾਂਗ ਇਹਨਾਂ ਦੇ ਪਿੱਛੇ ਵੀ ਨਹੀਂ ਪੈਣਾ ਵੀ ਤੁਹਾਡੇ ਬਹੁਤ ਘੱਟ ਆਏ ਨੇ, ਉਹ ਵੀ ਗਲਤ ਆ।
ਨਹੀਂ।
ਜਵਾਕ ਨੂੰ ਪਿਆਰ ਨਾਲ ਸਮਝਾਓ ਵੀ ਭਾਈ ਗਾਹਾਂ ਲਈ ਵਾਰੀ ਪੂਰੇ ਆਉਣੇ ਚਾਹੀਦੇ ਆ ਵਧੀਆ, ਜਿਹੜਾ ਜਵਾਕ ਪੂਰਾ ਸਮਝੇ ਵੀ। ਕੁੱਟ ਖਾ ਕੇ ਤਾਂ ਜਵਾਕ ਫੇਰ ਢੀਠ ਹੋ ਜੂ।
ਨਹੀਂ, ਪੜ੍ਹਾਈ ਦੇ ਹਿਸਾਬ ਨਾਲ ਤਾਂ ਘੱਟ ਨੇ ਇਹਨਾਂ ਦੇ ਨੰਬਰ।
ਵੀ ਕੁੱਟ ਹੀ ਪੈਣੀ ਪੜ੍ਹਾਈ ਦੇ, ਉਹੀ ਕਹਿੰਦਾ ਵੀ ਜਿਹੜੇ ਸਕੂਲ ਦੇ ਹਿਸਾਬ ਨਾਲ ਘੱਟ ਨੇ, ਜਿੱਡਾ ਸਕੂਲ ਆ, ਜਿੱਡੀ ਸਕੂਲ ਦੀ ਫੇਮ ਆ ਵੀ ਐ ਆਨੰਦ ਈਸਰ ਬਹੁਤ ਵੱਡਾ ਸਕੂਲ ਆ, ਉਹ ਫਿਰ ਗਲਤ ਹੋ ਜਾਂਦੀ ਗੱਲ।
ਹਮ।
ਫਿਰ ਪੁੱਤ ਹੁਣ ਅਸੀਂ ਕੁੱਟੀਏ ਤੁਹਾਨੂੰ, ਉਹਦਾ ਵੀ ਕੋਈ ਫਾਇਦਾ? ਕੁੱਟੇ ਤੇ ਕਿਹੜਾ ਫਿਰ ਉਹ ਢੀਠ ਹੋ ਜਾਓਗੇ। ਹੁਣ ਅਸੀਂ ਪਿਆਰ ਨਾਲ ਤੁਹਾਨੂੰ ਕਹਿੰਦੇ ਆ ਵੀ ਹਾਂ, ਤੁਹਾਡੇ ਇੰਨੇ ਨੰਬਰ ਆਉਣੇ ਚਾਹੀਦੇ ਆ। ਫਿਰ ਤੁਸੀਂ ਭਾਈ ਪਿਆਰ ਨਾਲ, ਫਿਰ ਤੁਸੀਂ ਉਹਨਾਂ ਪਿਆਰ ਨਾਲ ਹੀ ਵਧਾਓ, ਫੇਰ ਫਾਇਦਾ। ਕਿੰਨੇ ਆਉਣਗੇ ਵਾਲੀ ਜਿਹੜੀ? ਉੱਚੀ।
100.
ਇੱਕ ਵਾਰੀ ਹੋਰ।
100.
Thank you. ਆਉਣਗੇ ਭਾਈ 100, ਕੁੜੀਆਂ ਨੇ ਕਹਿਤਾ। ਹੁਣ ਯਾਰ ਕੁੜੀਆਂ ਨੇ ਵਿਚਾਰੀਆਂ ਹਨਾ, ਸਹੁੰ ਲੱਗੇ ਤੇ ਉਹਦਾ ਦਿਲੋਂ ਤੇ ਉਹ ਕਰਦੇ ਆ, ਤੇ ਰੱਬ ਕਰੂਗਾ ਕਿਰਪਾ, ਕੋਈ ਚੱਕਰ ਨਹੀਂ, 100 ਵੀ ਆ ਜਾਊਗਾ। ਵਧੀਆ ਪੜ੍ਹਦੀਆਂ ਨੇ। ਚਲੋ ਇਹ ਆਹ ਤਾਂ ਬੱਚਾ ਤਾਂ ਪੜ੍ਹਦਾ ਬਹੁਤ, ਜੋਤਾ ਵੀ ਪੜ੍ਹਦਾ ਬਹੁਤ। ਜਾਣ ਦੀ ਰੱਬ ਦੀ ਕਿਰਪਾ ਨਾਲ ਹੋਊ ਕਿਰਪਾ। ਭਾਈ ਸਾਰੇ ਭੈਣ ਭਰਾ ਜੁੜੇ ਰਿਹਾ ਕਰੋ। ਗਾਹਾਂ ਲਈ ਗਰੀ ਕਹਿੰਦੇ 100 ਆਉਣਗੇ, ਹੁਣ ਦੇਖਦੇ ਹਾਂ, ਗਾਹਾਂ ਲਈ ਗਰੀ ਵੀ ਦਿਖਾਵਾਂਗੇ ਕਿੰਨੇ ਆਉਂਦੇ ਆ।
ਤੇ ਦੱਸਾਂਗੇ ਫਾਈਨਲ ਆਉਣ ਚ ਮਹੀਨਾ ਰਹਿ ਗਿਆ, 20 ਦਿਨ।
ਨਹੀਂ, ਮਾਰਚ ਚ ਆਉਂਦੇ।
ਮਾਰਚ ਚ ਕੀ ਆ ਹੁਣ?
ਹੁਣ ਤਾਂ ਅਕਤੂਬਰ ਚ ਆਉਂਦਾ।
ਅਕਤੂਬਰ ਚੱਲਦਾ।
ਅਰੇ ਸੇ ਹੈਗੇ 4 ਮਹੀਨੇ।
ਹੈਗੇ 3-4 ਮਹੀਨੇ।
ਹਾਂ, ਕੋਈ ਗੱਲ ਨਹੀਂ, ਫਿਰ ਪੂਰੇ ਚੱਕ ਦੋ ਫੱਟੇ, ਮੋਬਾਈਲ ਮੋਲ ਬੰਦ।
ਨਹੀਂ, ਹਜੇ ਯੂਟੀ 4 ਹੋਣੇ ਆ, ਉਹ ਤੋਂ ਬਾਅਦ ਚ ਫਿਰ ਵੀਕਲੀ 4 ਐਵੇਂ।
ਆ ਜਿਹੜਾ ਫੋਰ, ਜਿਹੜਾ ਮਰਜ਼ੀ ਫੋਰ ਹੋਣਾ, ਜਵਾਕ ਕਰਿਓ ਫੋਰ ਫਾਰ ਪੂਰੇ। ਜਾਣਦੀ ਆ, ਚੱਕ ਦਿਓ ਫੱਟੇ ਤੇ ਨੱਪ ਦਿਓ ਕਿੱਲੀ, ਦੁਪਹਿਰ ਨੂੰ ਬਠਿੰਡੇ, ਸ਼ਾਮ ਨੂੰ ਦਿੱਲੀ। ਕਰ ਦਿਓ ਕੰਮ ਪੂਰਾ ਤੇ ਪੜ੍ਹਿਓ ਭਾਈ। ਤੁਹਾਨੂੰ ਤੇ ਉਹ ਕਰਦੇ ਆ, ਫੀਸਾਂ ਭਰਦੇ ਆ, ਬਹੁਤ ਔਖਾ ਹੁੰਦਾ। ਪੂਰਾ ਵਧੀਆ ਆਪਦਾ ਕਰਿਓ। ਮਾਲਕ ਤੁਹਾਨੂੰ ਭਾਈ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ, ਖੁਸ਼ੀਆਂ ਬਖਸ਼ੇ। ਸਾਰੇ ਭੈਣ ਭਰਾ ਐਂ ਨਾਲ ਜੁੜੇ ਰਿਹਾ ਕਰੋ, ਐਂ ਪਿਆਰ ਕਰੋ ਵੀਡੀਓ ਨੂੰ, ਲਾਈਵਾਂ ਨੂੰ, ਸ਼ਾਰਟ ਵੀਡੀਓ ਨੂੰ। ਤੁਹਾਨੂੰ ਰੱਬ ਤੰਦਰੁਸਤੀਆਂ ਬਖਸ਼ੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਹੈਪ ਜ਼ਰੂਰ ਵਧਾਉਣੀ ਆ, ਲਾਈਕ ਕਰਨਾ, ਕਮੈਂਟ ਕਰਨਾ। ਜਿਹੜਾ ਕੋਈ ਨਵਾਂ ਭੈਣ ਭਰਾ ਵਾ, ਉਹ ਆਦਾ ਮੇਰੀ ਲੱਤ ਕੱਟੀ ਹੋਈ ਹੈ ਜੀ, ਇਹ ਨਾਲ ਹੈ ਨਹੀਂ, ਕੀ ਕਹੋਗੇ ਫਿਰ ਤਾਂ ਹੈਗੀ ਆ। ਸਾਰੇ ਭੈਣ ਭਰਾ ਭਾਈ ਜ਼ਰੂਰ ਵੱਧ ਤੋਂ ਵੱਧ ਹੈਪ, ਕਮੈਂਟ, ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।